ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਰਜੀਤ ਸਿੰਘ। ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। Ajj De Mudde ਦੇ ਵਿੱਚ ਅਸੀਂ ਗੱਲ ਕਰਾਂਗੇ ਕਿਉਂਕਿ ਪੰਜਾਬ ਦੇ ਵਿੱਚ ਕੁਝ ਦਿਨ ਪਹਿਲਾਂ, ਕੁਝ ਸਮੇਂ ਪਹਿਲਾਂ ਜਿਹੜਾ ਕੁਦਰਤੀ ਆਫਤ ਆਈ, ਜਿਸ ਤੋਂ ਬਾਅਦ ਪੰਜਾਬ ਦੇ ਅਨੇਕਾਂ ਪਿੰਡ ਜਿਹੜੇ ਨੇ ਉਹ ਇਸ ਕੁਦਰਤੀ ਆਫਤ ਦੇ ਵਿੱਚ ਢਹਿ ਢੇਰੀ ਹੋ ਗਏ ਸਨ। ਤਾਂ ਆਖਰਕਾਰ ਉਹਨਾਂ ਪਿੰਡਾਂ ਨੂੰ ਮੁੜ ਵਸੇਵਾ ਕਰਨ ਦੇ ਲਈ, ਯਾਨੀ ਕਿ ਪਿੰਡਾਂ ਨੂੰ ਮੁੜ ਦੁਬਾਰਾ ਵਸਾਉਣ ਦੇ ਲਈ, ਪਿੰਡਾਂ ਨੂੰ ਮੁੜ ਦੁਬਾਰਾ ਜਿਹੜਾ ਆਪਣੀ ਲੀਹਾਂ ਤੇ ਲੈ ਕੇ ਆਉਣ ਦੇ ਲਈ ਜਿਹੜਾ ਲਗਾਤਾਰ ਆ ਉਹ ਸੇਵਾ ਜਾਰੀ ਹੈ। ਤਾਂ ਆਖਰਕਾਰ ਉਹਨਾਂ ਦੇ ਵਿੱਚੋਂ ਪੰਜਾਬ ਦੇ ਕੁਝ ਨਾਮੀ ਕਲਾਕਾਰ ਨੇ, ਸੰਤ ਮਹਾਂਪੁਰਸ਼ ਨੇ, ਸੰਸਥਾਵਾਂ ਨੇ ਜੋ ਕਿ ਲਗਾਤਾਰ ਪਿੰਡਾਂ ਦੇ ਵਿੱਚ ਸੇਵਾ ਜਿਹੜੀ ਆ ਉਹ ਕਰ ਰਹੇ ਨੇ। ਦੌਰਾਨ ਜੇਕਰ ਗੱਲ ਕੀਤੀ ਜਾਵੇ ਕਿ ਜਿਹੜਾ ਪੰਜਾਬ ਦੇ ਵਿੱਚ ਹਾਲਾਤ ਹੋਏ ਤਾਂ ਕਈ ਪਿੰਡਾਂ ਨੂੰ ਜਿਹੜਾ ਅਜਿਹੀ ਕਦਰ ਦੇਖਿਆ ਗਿਆ ਕਿ ਪਿੰਡਾਂ ਦੀਆਂ ਜ਼ਮੀਨਾਂ ਤੇ ਘਰ-ਬਾਰ ਜਿਹੜੇ ਨੇ ਉਹ ਖਤਮ ਹੋ ਚੁੱਕੇ, ਤਾਂ ਉਹਨਾਂ ਨੂੰ ਦੁਬਾਰਾ ਵਸਾਉਣ ਦੇ ਲਈ ਸੰਸਥਾਵਾਂ ਵੱਲੋਂ ਜਿਹੜਾ ਲਗਾਤਾਰ ਉਪਰਾਲੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਦਲ ਬਾਬਾ ਰਾਮ ਸਿੰਘ ਜੀ ਜਥੇਬੰਦੀ ਆ, ਤਾਂ ਉਹਨਾਂ ਵੱਲੋਂ ਵੀ ਜਿਹੜਾ ਪੂਰਨ ਸਹਿਯੋਗ ਆ ਦਿੱਤਾ ਗਿਆ। ਤਾਂ ਆਖਰ ਬੀਤੇ ਦਿਨੀ 500 ਕਰੋੜ ਦੇ ਰੁਪਈਆ ਜਿਹੜਾ ਉਹ ਪਿੰਡਾਂ ਦੇ ਵਿੱਚ ਲੱਗਣਾ ਜਿਹੜਾ ਸ਼ੁਰੂ ਹੋ ਚੁੱਕਿਆ, ਯਾਨੀ ਕਿ ਸ਼ੁਰੂਆਤ ਜਿਹੜੀ ਆ ਉਹ ਸੰਤ ਬਾਬਾ ਹਾਕਮ ਸਿੰਘ ਜੀ ਤਾਂ ਉਹਨਾਂ ਵੱਲੋਂ ਤੇ ਮਹਾਂਪੁਰਸ਼ਾਂ ਵੱਲੋਂ ਕੀਤੀ ਗਈ ਹੈ। ਬੀਤੇ ਦਿਨੀ ਉਹ ਧਰਤੀ ਜਿੱਥੇ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਲੰਬਾ ਸਮਾਂ ਰਹੇ, ਸੁਲਤਾਨਪੁਰ ਲੋਧੀ, ਜਿੱਥੇ ਕਿ ਪਾਵਨ ਤੇ ਪਵਿੱਤਰ ਸਥਾਨ ਗੁਰਦੁਆਰਾ ਬੇਰ ਸਾਹਿਬ ਹੈ, ਉੱਥੋਂ ਅਰਦਾਸ ਕੀਤੀ ਗਈ ਤੇ ਪੰਜਾਬ ਦੇ ਨਾਮੀ ਗਾਇਕ ਜੋ ਕਿ ਪਿਛਲੇ ਦਿਨੀ ਲਗਾਤਾਰ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਰਹੇ ਨੇ ਤੇ ਲੋਕਾਂ ਦੀ ਜਿਹੜੀ ਸੇਵਾ ਉਹ ਲਗਾਤਾਰ ਕਰ ਰਹੇ ਨੇ, Mankirat Aulakh ਵੀ ਉਹ ਪਿੰਡਾਂ ਦੇ ਵਿੱਚ ਪਹੁੰਚੇ। ਪਹਿਲਾਂ ਗੁਰਦੁਆਰਾ ਬੇਰ ਸਾਹਿਬ ਵਿਖੇ ਜਿਹੜੀ ਆ ਉਹਨਾਂ ਨੇ Rajveer ਜਵੰਦਾ ਤੇ ਪੰਜਾਬ ਦੇ ਸਰਬੱਤ ਦੇ ਭਲੇ ਦੀ ਅਰਦਾਸ ਕਰਵਾਈ ਗਈ, ਕਿਉਂਕਿ ਬੀਤੇ ਦਿਨ ਤੁਸੀਂ ਦੇਖਿਆ ਕਿ Rajveer ਜਵੰਦਾ ਜੋ ਕਿ ਇੱਕ ਐਕਸੀਡੈਂਟ ਦੀ ਲਪੇਟ ਦੇ ਵਿੱਚ ਆ ਗਏ ਸਨ, ਤਾਂ ਉਹਨਾਂ ਦਾ ਜਿਹੜਾ ਇਲਾਜ ਆ ਉਹ ਇੱਕ ਨਿੱਜੀ ਹਸਪਤਾਲ ਦੇ ਵਿੱਚ ਚੱਲ ਰਿਹਾ, ਤਾਂ ਉਹਨਾਂ ਦੀ ਅਰਦਾਸ ਗੁਰਦੁਆਰਾ ਬੇਰ ਸਾਹਿਬ ਵਿਖੇ ਕਰਵਾਈ ਗਈ ਤੇ ਨਾਲ ਹੀ ਸਰਬੱਤ ਦੇ ਭਲੇ ਦੀ ਅਰਦਾਸ ਹੋਈ। ਜੋ ਪੰਜਾਬ ਦੇ ਹਾਲਾਤ ਹੋਏ ਤਾਂ ਉਸ ਹਾਲਾਤ ਨੂੰ ਸੁਧਾਰਨ ਦੇ ਲਈ ਗੁਰਦੁਆਰਾ ਬੇਰ ਸਾਹਿਬ ਵਿਖੇ ਨਤਮਸਤਕ ਹੋਏ। ਤਾਂ ਜਿਸ ਤੋਂ ਬਾਅਦ 500 ਕਰੋੜ ਦਾ ਪ੍ਰੋਜੈਕਟ ਹੈ, ਯਾਨੀ ਕਿ ਜਿਹੜਾ 500 ਕਰੋੜ ਆ ਪਿੰਡਾਂ ਦੇ ਵਿੱਚ ਲੱਗਣਾ, ਤਾਂ ਆਖਰਕਾਰ ਉਹ ਪਿੰਡਾਂ ਨੂੰ ਕਿਵੇਂ ਜਿਹੜਾ ਵਸਾਇਆ ਜਾਵੇ, ਪਿੰਡਾਂ ਦੀ ਜ਼ਮੀਨ ਕਿਵੇਂ ਪੱਧਰੀ ਕੀਤੀ ਜਾਵੇ, ਇਹ ਜਿਹੜੀ ਸ਼ੁਰੂਆਤ ਆ ਉਹ ਕੀਤੀ ਗਈ ਹੈ। ਸੋ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਰਸ਼ਕਾਂ ਨੂੰ ਦੱਸ ਦਈਏ ਕਿ ਮਨਕੀਰਤ ਸਿੰਘ ਔਲਖ ਜੋ ਕਿ ਪੰਜਾਬ ਦੇ ਨਾਮੀ ਗਾਇਕ ਨੇ, ਨਾਮੀ ਕਲਾਕਾਰ ਨੇ, ਉਹਨਾਂ ਨੇ ਆਪਣਾ ਜਿਹੜਾ ਇਸ ਕੁਦਰਤੀ ਆਫਤ ਦੇ ਦੌਰਾਨ ਲੋਕਾਂ ਦੀ ਬਹੁਤ ਵੱਡੀ ਜਿਹੜੀ ਆ ਬਾਂਹ ਫੜੀ ਹੈ। ਆਪਣੀ ਕਮਾਈ ਦੇ ਵਿੱਚੋਂ ਅਨੇਕਾਂ ਹੀ ਟਰੈਕਟਰ ਜਿਹੜੇ ਉਹ ਪਿੰਡਾਂ ਦੇ ਵਿੱਚ ਪਹੁੰਚਾਏ ਨੇ, ਸੰਪਰਦਾਵਾਂ ਦੇ ਜਿਹੜਾ ਮੁਖੀ ਨੇ ਉਹਨਾਂ ਨੂੰ ਦਿੱਤੇ ਨੇ, ਸੰਤ ਮਹਾਂਪੁਰਸ਼ਾਂ ਨੂੰ ਦਿੱਤੇ ਨੇ। ਤਾਂ ਅੱਜ ਤਾਂ ਉਹਨਾਂ ਨੇ ਬੀਤੇ ਦਿਨੀ ਸੰਤ ਬਾਬਾ ਜਿਹੜੇ ਹਾਕਮ ਸਿੰਘ ਜੀ ਨੇ ਤਾਂ ਉਹਨਾਂ ਨੂੰ 21 ਜਿਹੜੇ ਟਰੈਕਟਰ ਨੇ ਉਹ ਭੇਟ ਕੀਤੇ ਨੇ।
ਹੁਣ ਦਰਸ਼ਕ ਸੋਚ ਰਹੇ ਹੋਣਗੇ ਕਿ 21 ਟਰੈਕਟਰ ਦਾ ਕੰਮ ਕੀ ਹੋਵੇਗਾ। ਇਹ 21 ਟਰੈਕਟਰ ਜਿਹੜੇ ਸੁਲਤਾਨਪੁਰ ਇਲਾਕੇ ਦੇ ਵਿੱਚ, ਜਿੱਥੇ ਕਿ ਸਭ ਤੋਂ ਵੱਧ ਜਿਹੜੀ ਕੁਦਰਤੀ ਆਫਤ ਦੀ ਜਿਹੜੀ ਮਾਰ ਪਈ ਹੈ, ਤਾਂ ਉਹ ਸਾਰੇ ਪਿੰਡਾਂ ਦੇ ਵਿੱਚ ਉਹ ਟਰੈਕਟਰ ਜ਼ਮੀਨਾਂ ਪੱਧਰ ਕਰਨਗੇ। ਜਿਹੜਾ ਤੇਲ ਦਾ ਖਰਚਾ ਹੋਵੇਗਾ, ਉਹ ਸੰਤ ਮਹਾਂਪੁਰਸ਼ ਸੰਗਤਾਂ ਦੇ ਸਹਿਯੋਗ ਦੇ ਨਾਲ ਉਹ ਸੇਵਾ ਜਿਹੜੀ ਆ ਉਹ ਕੀਤੀ ਜਾਵੇਗੀ। ਪ੍ਰੋਜੈਕਟ ਦੀ ਸ਼ੁਰੂਆਤ ਹੋਈ ਹੈ, ਟਰੈਕਟਰ Mankirat Aulakh ਵੱਲੋਂ ਦਿੱਤੇ ਗਏ ਨੇ। ਹੋਰ ਲੰਬੀਆਂ ਸੇਵਾਵਾਂ ਜਿਹੜੀਆਂ ਨੇ ਲਗਾਤਾਰ ਚੱਲ ਰਹੀਆਂ ਨੇ। ਤਾਂ ਸਭ ਤੋਂ ਪਹਿਲਾਂ ਮਨਕੀਰਤ ਸਿੰਘ ਔਲਖ ਤੇ ਨਾਲ ਜਿਹੜੇ ਸੰਤ ਬਾਬਾ ਹਾਕਮ ਸਿੰਘ ਤੇ ਹੋਰ ਸੰਤ ਮਹਾਂਪੁਰਸ਼ ਜਿਹੜੇ ਉੱਥੇ ਪਹੁੰਚੇ ਹੋਏ ਸਨ, ਤਾਂ ਉਹਨਾਂ ਨੇ ਟਰੈਕਟਰ ਦੇ ਉੱਪਰ ਜਾ ਕੇ ਜਿਹੜੀ ਹੈ ਉਸ ਵਾਹੀ ਨੂੰ ਜਿਹੜਾ ਸ਼ੁਰੂ ਕਰਵਾਇਆ। ਤਾਂ ਉਸ ਤੋਂ ਬਾਅਦ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ ਜਿਹੜੀ ਹੈ ਵਿਸ਼ੇਸ਼ ਗੱਲਬਾਤ ਕੀਤੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਸੰਤ ਹਾਕਮ ਸਿੰਘ ਜੀ ਤੇ ਨਾਲ ਹੀ ਮਨਕੀਰਤ ਸਿੰਘ ਔਲਖ, ਤਾਂ ਉਹਨਾਂ ਨੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ ਗੱਲਬਾਤ ਕੀਤੀ ਹੈ। ਕੀ ਕੁਝ ਕਿਹਾ, ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਇਸ ਧਰਤੀ ਤੋਂ ਸੇਵਾ ਆਰੰਭ ਕਰਨ ਦਾ ਜਿਹੜਾ ਮੁੱਖ ਉਦੇਸ਼ ਵੀ ਇਹੀ ਹੈ, ਜੋ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਆ, ਸੰਭੇ ਸਾਂਝੀ ਵਾਲ ਸਦੈਨ ਕੋਈ ਨਾ ਦਿਸੇ ਬਾਹਰਾ ਜੀ। ਸਾਰੇ ਜਿਹੜੇ ਲੋੜਵੰਦ ਆਪਣੇ ਇਸ ਧਰਤੀ ਦੇ ਉੱਤੇ ਜਿਹੜੇ ਪਰਿਵਾਰ ਆ, ਸਾਡਾ ਭਾਈਚਾਰਾ, ਦੁੱਖ ਦੀ ਘੜੀ ਦੇ ਵਿੱਚ ਸਾਰੀ ਦੁਨੀਆ ਦੇ ਉੱਤੋਂ ਇੱਕ ਆਵਾਜ਼ ਆਈ। ਪੰਜਾਬ ਦੇ ਵਿੱਚ ਵੱਡਾ ਦੁਖਾਂਤ ਵਾਪਰਿਆ, ਬਹੁਤ ਵੱਡਾ ਨੁਕਸਾਨ ਕੀਤਾ ਹੜ੍ਹਾਂ ਨੇ। ਪੂਰੀ ਦੁਨੀਆ ਦੇ ਲੋਕ ਜਿਹੜੇ ਆ ਪੰਜਾਬ ਲਈ ਉਹਨਾਂ ਨੇ ਦੁਆਵਾਂ ਵੀ ਕੀਤੀਆਂ ਤੇ ਪੰਜਾਬ ਦੀ ਮਦਦ ਲਈ ਅੱਗੇ ਵਧੇ। ਉਸ ਮਦਦ ਦੇ ਵਿੱਚ ਹਰ ਇੱਕ ਭਾਈਚਾਰੇ ਦਾ ਬਹੁਤ ਵੱਡਾ ਯੋਗਦਾਨ ਹੈ, ਹਰ ਧਰਮ ਦਾ, ਹਰ ਵਰਗ ਦਾ, ਹਰ ਸਮਾਜ ਦਾ, ਗਰੀਬ ਤੋਂ ਲੈ ਕੇ ਅਮੀਰ ਤੱਕ ਦਾ, ਸਾਰਿਆਂ ਨੇ ਬਹੁਤ ਵੱਡਾ ਹਿੱਸਾ ਪਾਇਆ ਤੇ ਸਾਰਿਆਂ ਨੇ ਪੰਜਾਬ ਦੇ ਦੁੱਖ ਨੂੰ ਦੁੱਖ ਸਮਝ ਕੇ ਆਪਣਾ ਜਿਹੜਾ ਹਿੱਸਾ ਪਾਇਆ। ਉਹ ਇੱਕ ਦੁਨੀਆ ਦਾ ਇੱਕ ਨਿਵੇਕਲਾ ਇਤਿਹਾਸ ਜਿਹੜਾ ਲਿਖਿਆ ਗਿਆ, ਜਿਹੜਾ ਅੱਜ ਤੋਂ ਪਹਿਲਾਂ ਕਦੇ ਨਹੀਂ ਲਿਖਿਆ ਗਿਆ, ਕਿਉਂਕਿ ਭੇਦਭਾਵ, ਨਫ਼ਰਤਾਂ ਤੇ ਸਾਨੂੰ ਦੇਖਣ ਨੂੰ, ਸੁਣਨ ਨੂੰ ਤੇ ਲਿਖਣ ਨੂੰ ਮਿਲੀਆਂ, ਪਰ ਇੱਕ ਐਸੀ ਘੜੀ ਆਈ ਜਿਹਨੇ ਸਾਨੂੰ ਸਾਰਿਆਂ ਨੂੰ ਇੱਕ ਮਾਲਾ ਵਿੱਚ ਪਰੋ ਦਿੱਤਾ, ਜਿਹਦੇ ਨਾਲ ਅਸੀਂ ਪੂਰੀ ਦੁਨੀਆ ਦੇ ਵਿੱਚ ਇੱਕ ਮਾਲਾ ਦੇ ਵਿੱਚ, ਇੱਕ ਧਾਗੇ ਦੇ ਵਿੱਚ ਪਰੋਏ ਗਏ ਆ। ਉਹ ਮਾਲਾ ਹੈਗੀ ਪਿਆਰ ਦੀ, ਉਹ ਮਾਲਾ ਹੈਗੀ ਆ ਇੱਕ ਦੂਜੇ ਦੇ ਨਾਲ ਖੜੇ ਹੋਣ ਦੀ ਦੁੱਖ ਦੇ ਵੇਲੇ। ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ ਸਾਡੇ ਇਸ ਇਲਾਕੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ।
ਹਰ ਬੰਦਾ ਆਪਦੇ ਹਿਸਾਬ ਨਾਲ ਸਹਿਯੋਗ, ਜਿਵੇਂ ਕਲਾਕਾਰ ਅਸੀਂ ਜਿੰਨੇ ਜੋਗੇ ਹੈਗੇ ਆ ਅਸੀਂ ਕਰ ਰਹੇ ਹਾਂ।
ਬਿਲਕੁਲ।
ਬਾਕੀ ਐਤਕੀ ਹੜ੍ਹਾਂ ਤੇ ਆਪਾਂ ਨੂੰ ਪਤਾ ਲੱਗ ਗਿਆ ਵੀ ਜੇ ਸੰਤ ਮਹਾਂਪੁਰਸ਼ ਨਾ ਹੋਣ, ਕਿਉਂਕਿ ਕਲਯੁੱਗ ਦਾ ਟਾਈਮ ਆ, ਜੇ ਨਾ ਹੋਣ ਤਾਂ ਮੈਂ ਕਹਿੰਦਾ ਵੀ ਕਦੋਂ ਦਾ ਸਿਸਟਮ ਮੂਧਾ ਵੱਜ ਜਾਣਾ ਸੀ।
ਬਿਲਕੁਲ।
ਇਹ ਸੰਤਾਂ ਮਹਾਂਪੁਰਸ਼ਾਂ ਕਰਕੇ ਇਹ ਸਾਰਾ ਕੁਝ ਬੈਲੈਂਸ ਹੋਇਆ ਪਿਆ, ਧਰਤੀ ਤੇ ਇਕੁਅਲ ਆ। ਸੋ ਮੈਂ ਧੰਨਵਾਦ ਕਰਦਾ ਜਿੰਨੇ ਸਾਡੇ ਕਾਰ ਸੇਵਾ ਵਾਲੇ ਬਾਬੇ ਬਹੁਤ, ਕਿਉਂਕਿ ਹਰ ਕਾਰ ਸੇਵਾ ਆਪਣੇ ਪੰਜਾਬ 'ਚ ਜਿੰਨੇ ਬਾਬੇ ਆ ਉਹਨਾਂ ਕੋਲ, ਸਾਰੇ ਬਾਬਿਆਂ ਕੋਲ ਸੰਗਤ, ਹਰ ਸੰਸਥਾ ਦੀ ਮੰਨ ਲਓ ਵੀ 10-10 ਲੱਖ ਸੰਗਤ ਹੈਗੀ ਆ। ਜਿੱਦਣ ਅਸੀਂ ਬਾਬਾ ਸਤਨਾਮ ਸਿੰਘ ਜੀ ਉਹਨਾਂ ਨੂੰ 10 ਟਰੈਕਟਰ ਦਿੱਤੇ ਆ ਗੁਰੂ ਕੇ ਬਾਗ ਵਾਲੇ, ਉਦਣ ਜੀ ਘੱਟੋ ਘੱਟ 2 ਕਿਲੋਮੀਟਰ ਮੈਂ ਤੁਰ ਕੇ ਗਿਆ ਸੀ।
ਹਾਂਜੀ।
ਜਿੱਦਣ ਮੈਂ ਆਪਣੀ ਮਾਇਆ ਦੀ ਸੇਵਾ ਪਹਿਲਾਂ ਮਾਇਆ ਦੀ ਸੇਵਾ ਕੀਤੀ ਸੀ, ਫਿਰ ਉੱਥੇ ਕਹਿ ਕੇ ਆਏ ਸੀ ਵੀ 10 ਟਰੈਕਟਰ। 2 ਕਿਲੋਮੀਟਰ ਤੱਕ ਜਿੰਨਾ ਵੀ ਤੁਰੇ ਗਏ ਅਸੀਂ, ਉੱਥੇ ਮੰਨ ਲਓ ਵੀ ਸੰਗਤ ਹੀ ਸੰਗਤ, ਸਤ ਵਾਹਿਗੁਰੂ ਦਾ ਜਾਪ ਚੱਲ ਰਿਹਾ ਸੀ। ਠੀਕ ਹੈ, 1000 ਤੋਂ 2000 ਟਰੈਕਟਰ ਹੀ ਹੋਣਾ ਜਿਹੜਾ ਮਿੱਟੀ ਦੀਆਂ ਟਰਾਲੀਆਂ ਲੈ ਕੇ।
1000 ਟਰੈਕਟਰ ਤਾਂ ਰਾਹ 'ਚ ਖੜਿਆ ਸੀਗਾ, ਮਿੱਟੀ ਦੀਆਂ ਟਰਾਲੀਆਂ ਲੈ
ਸੋ ਕਾਰ ਸੇਵਾ ਮੈਂ ਤਾਂ ਹੀ ਕਿਹਾ ਨਾ ਵੀ ਨਹੀਂ ਤਾਂ ਕਦੋਂ ਦਾ ਮੂਧਾ ਵੱਜ ਜਾਣਾ ਸੀ।
ਰਸਤੇ 'ਚ ਖੜਿਆ ਸੀ।
ਕਲਯੁਗ ਦਾ ਟਾਈਮ ਆ, ਇਹ ਸੰਤਾਂ ਮਹਾਂਪੁਰਸ਼ਾਂ ਕਰਕੇ ਬਾਕੀ ਪੰਜਾਬ ਨਾ ਕਦੇ ਦਬਿਆ ਨਾ ਕਦੇ ਦਬਣਾ। ਪੰਜਾਬ ਨੇ ਬਹੁਤ ਸੰਤਾਪ ਹੰਢਾਇਆ। ਮੈਂ ਪਹਿਲਾਂ ਵੀ ਆਪਦੇ ਇੰਟਰਵਿਊਆਂ 'ਚ ਕਹਿ ਚੁੱਕਿਆ, 47 ਪੰਜਾਬ ਤੇ ਆਈ ਸਭ ਤੋਂ ਪਹਿਲਾਂ, ਹਨਾ, 88 ਵਾਲੇ ਹੜ੍ਹ ਆਏ, ਠੀਕ ਆ। ਪੰਜਾਬ ਇੱਕ ਮਾਰਸ਼ਲ, ਆਪਾਂ ਆਪਣੇ ਪੰਜਾਬੀਆਂ ਨੂੰ ਸਪੈਸ਼ਲ ਮਾਝਾ, ਜਿਹੜਾ ਮਾਝਾ ਬੈਲਟ ਨੂੰ ਮੈਂ ਸਪੈਸ਼ਲ ਕਹਿੰਦਾ ਵੀ ਸਾਰਾ ਸਿਸਟਮ ਸਟਾਰਟ ਉਹਨਾਂ ਤੋਂ ਹੁੰਦਾ। ਪਰ ਐਤਕੀ ਮਾਝੇ ਤੋਂ ਆ ਕੇ ਸੁਲਤਾਨਪੁਰ ਲੋਧੀ ਵਾਲੇ ਪਾਸੇ, ਫਿਰੋਜ਼ਪੁਰ ਵਾਲੇ ਪਾਸੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੋ ਅਸੀਂ ਬਹੁਤ ਛੋਟੇ ਆ ਜੀ, ਜਿੰਨੇ ਜੋਗੇ ਅਸੀਂ ਹੈਗੇ ਆ ਅਸੀਂ ਆਪਦੇ ਲੋਕਾਂ ਦੇ ਨਾਲ ਆ। ਬਾਕੀ ਸੰਤਾਂ ਮਹਾਂਪੁਰਸ਼ਾਂ ਦੇ ਅਸੀਂ ਬੱਚੇ ਆ, ਠੀਕ ਆ। ਜਿੰਨੀ ਸਾਡੇ ਤੋਂ ਜਿੰਨੀ ਸੇਵਾ ਹੋ ਜੇ ਅਸੀਂ, ਮੈਂ ਤਾਂ ਕਹਿੰਦਾ ਜੀ ਮੇਰੀ ਜਿਹੜੀ ਸਾਡੀ ਟੀਮ ਦੀ ਸੇਵਾ ਹੈ ਉਹ ਇੰਨੀ ਸੇਵਾ ਹੀ ਹੋਵੇ, ਹਨਾ, ਵੀ ਸਭ ਤੋਂ ਛੋਟੀ ਲੀਕ ਸਾਡੀ ਹੋਵੇ, ਵੀ ਸਾਡੇ ਤੋਂ ਬਹੁਤ ਉੱਤੇ ਚੜ੍ਹਦੀ ਕਲਾ ਵਾਲੇ ਸਿੰਘ ਹੋਣ ਤੇ ਆਪਾਂ ਆਪਦੇ ਲੋਕਾਂ ਨੂੰ ਆ ਜਿਹੜੇ ਹਾਲ ਦੇ ਵਿੱਚ ਸਾਡੇ ਲੋਕ ਨੇ ਇਹਨਾਂ ਨੂੰ ਉਹ ਹਾਲ ਚੋਂ ਛੇਤੀ ਆਪਾਂ ਪੰਜਾਬ ਨੂੰ ਕਾਇਮ ਕਰੀਏ, ਪੰਜਾਬ ਬਸ ਥਾਪੀ ਮਾਰੇ।
ਸੋ ਬਿਲਕੁਲ ਤੁਸੀਂ ਸੁਣਿਆ ਕਿ ਜਿਹੜੇ ਸੰਤ ਮਹਾਂਪੁਰਸ਼ ਹੈ, ਸੰਤ ਬਾਬਾ ਹਾਕਮ ਸਿੰਘ ਜੀ, ਤਾਂ ਉਹਨਾਂ ਨੇ ਕਿਹਾ ਕਿ ਪਿੰਡਾਂ ਨੂੰ ਜਿਹੜਾ ਮੁੜ ਵਸੇਵੇ ਦੇ ਲਈ, ਉਹਨਾਂ ਨੂੰ ਮੁੜ ਜਿਹੜਾ ਲੀਹਾਂ ਤੇ ਲੈ ਕੇ ਆਉਣ ਦੇ ਲਈ ਜਿਹੜੀ ਇਹ ਸ਼ੁਰੂਆਤ ਆ ਉਹ ਕੀਤੀ ਗਈ ਹੈ। ਬੇਸ਼ੱਕ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਾਡੇ ਕੋਲ ਜਿਹੜਾ ਹੌਲੀ ਹੌਲੀ ਜਿਹੜਾ ਅੰਕੜਾ ਉਹ ਲਗਾਤਾਰ ਆ ਰਿਹਾ। ਸੋ ਲਗਾਤਾਰ ਅਸੀਂ ਜਿਹੜੀ ਮਦਦ ਆ ਉਹ ਪਿੰਡਾਂ ਦੇ ਵਿੱਚ ਜਾ ਕੇ ਕਰ ਰਹੇ ਹਾਂ, ਕਿਉਂਕਿ ਜਿਹੜਾ ਉਹਨਾਂ ਨੇ 500 ਕਰੋੜ ਜਿਹੜਾ ਪਿੰਡਾਂ ਦੇ ਵਿੱਚ ਲਾਣਾ ਹੈ, ਤਾਂ ਉਹਨਾਂ ਨੇ ਕਿਹਾ ਉਹ 500 ਕਰੋੜ ਸੰਗਤਾਂ ਦੇ ਸਹਿਯੋਗ ਦੇ ਨਾਲ ਲੱਗੇਗਾ, ਤਾਂ ਲੋਕਾਂ ਨੂੰ ਮੁੜ ਜਿਹੜਾ ਵਸੇਵੇਂ ਦੇ ਲਈ ਜਿਹੜਾ ਕੰਮ ਆ ਉਹ ਕੀਤਾ ਜਾਵੇਗਾ। ਸੋ ਦਰਸ਼ਕਾਂ ਨੇ ਮਨਕੀਰਤ ਸਿੰਘ ਔਲਖ ਦੀ ਵੀ ਸੁਣੀ ਤੇ ਸੰਤ ਬਾਬਾ ਹਾਕਮ ਸਿੰਘ ਜੀ ਦੀ ਵੀ ਸੁਣੀ। ਤਾਂ ਹੁਣ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਜਿਹੜਾ ਖਾਸ ਤੌਰ ਤੇ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ, ਇਸ ਕੁਦਰਤੀ ਆਫਤ ਦੇ ਦੌਰਾਨ ਜਿਨ੍ਹਾਂ ਲੋਕਾਂ ਦੇ ਘਰ ਢਹਿ ਢੇਰੀ ਹੋ ਗਏ ਸਨ, ਤਾਂ ਆਖਰਕਾਰ ਉਹ ਲੋਕ ਹੁਣ ਕਿਵੇਂ ਆਪਣਾ ਜਿਹੜਾ ਵਸੇਵਾ ਕਰਨਗੇ। ਤਾਂ ਇੱਕ ਘਰ ਦਾ ਜਿਹੜਾ ਨੀਂਹ ਪੱਥਰ ਆ ਉਹ ਰੱਖਿਆ ਗਿਆ। ਤਾਂ ਉਸ ਤੋਂ ਬਾਅਦ ਉਹਨਾਂ ਪਰਿਵਾਰ ਨੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ ਗੱਲਬਾਤ ਵੀ ਕੀਤੀ ਹੈ, ਤਾਂ ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਕੀ ਲੱਗਦਾ ਹੈ, ਕੁਦਰਤੀ ਕਰੋਪੀ ਆਈ ਤਾਂ ਸਾਰਾ ਘਰ ਬਾਰ ਰੁੜ ਗਿਆ, ਤਾਂ ਆਖਰ ਅੱਜ ਲੱਗਦਾ ਕੋਈ ਸਕੂਨ ਮਿਲਿਆ, ਕਿਉਂਕਿ ਪਰਿਵਾਰ ਜਿਹੜੀ ਬਾਂਹ ਸੰਤ ਮਹਾਂਪੁਰਸ਼ ਨੇ ਤੇ ਅੱਜ Mankirat Aulakh ਨੇ ਆ ਕੇ ਉਰੇ ਜਿਹੜੀ ਨੀਂਹ ਪੱਥਰ ਰੱਖਿਆ।
ਹਾਂਜੀ ਵੀਰ ਜੀ, ਇਹ ਬਹੁਤ ਚਲੋ ਸਾਡੇ ਵਾਸਤੇ ਬਹੁਤ ਅੱਜ ਖੁਸ਼ੀ ਦੀ ਗੱਲ ਆ ਵੀ ਅੱਜ ਚਲੋ ਜੋ ਪ੍ਰਮਾਤਮਾ ਨੇ ਕੁਦਰਤੀ ਆਫਤ ਆਈ ਸੀ, ਸਾਡਾ ਮਕਾਨ ਰੁੜ ਗਿਆ ਤੇ ਅੱਜ ਬਾਬਾ ਜੀ ਨੇ, ਮਹਾਂਪੁਰਖਾਂ ਨੇ ਆ ਕੇ ਤੇ ਵੀਰ Mankirat Aulakh ਨੇ ਆ ਕੇ ਸਾਡੇ ਘਰ ਦਾ ਨੀਂਹ ਪੱਥਰ ਰੱਖਿਆ ਤੇ ਅੱਜ ਸਾਨੂੰ ਬਹੁਤ ਖੁਸ਼ੀ ਆ। ਸਿਰ ਤੇ ਛੱਤ ਹੋਵੇ ਤੇ ਬਹੁਤ ਆਪਦੀ ਛੱਤ ਹੋਵੇ, ਭਾਵੇਂ ਕੱਖਾਂ ਦੀ ਕੁੱਲੀ ਕਹਿ ਦਿੰਦੇ ਸਿਆਣੇ ਹੁਣ, ਤੇ ਉਹਦੇ ਵਿੱਚ ਬੰਦੇ ਨੂੰ ਸਕੂਨ ਹੁੰਦਾ। ਤੇ ਅੱਜ ਅਸੀਂ, ਮੇਰੀਆਂ ਦੋ ਬੇਟੀਆਂ ਨੇ, ਇੱਕ 7 ਸਾਲ ਦੀ ਆ, ਇੱਕ ਅਜੇ 1 ਮਹੀਨੇ ਦੀ ਆ, ਤੇ ਅੱਜ ਵੀਰ ਜੀ ਨੇ ਆ ਕੇ ਉਹਨਾਂ ਦੇ ਸਿਰ ਤੇ ਹੱਥ ਰੱਖਿਆ। ਸਾਨੂੰ ਬਹੁਤ ਮਾਣ ਵਾਲੀ ਗੱਲ ਆ ਵੀ ਅੱਜ ਉਹਨਾਂ ਨੇ ਸਾਡੀ ਘਰ ਬਣਾਉਣ ਦੀ ਜ਼ਿੰਮੇਵਾਰੀ ਚੁੱਕੀ ਆ।
ਚਿੰਤਾ ਸੀ ਮਨ ਦੇ ਵਿੱਚ ਵੀ ਸ਼ਾਇਦ ਕੋਈ ਬਣਾ ਸਕਿਆ, ਕਿਉਂਕਿ ਬੜੀਆਂ ਸੰਸਥਾਵਾਂ ਆਈਆਂ, ਦਾਅਵੇ ਵਾਅਦੇ ਕੀਤੇ ਜਾਂਦੇ ਸੀ, ਕੋਈ ਉਮੀਦ ਹੈਗੀ ਸੀ ਕਿ ਸ਼ਾਇਦ ਕੋਈ ਸਾਡੀ ਵਿਹੜੇ ਦੇ ਉੱਪਰ ਆਏਗਾ, ਕਿਸੇ ਇਹਨਾਂ ਬੱਚਿਆਂ ਦੀ ਬਾਂਹ ਫੜੇਗਾ, ਪਰਿਵਾਰ ਦੀ ਕੋਈ ਬਾਂਹ ਫੜੇਗਾ?
ਵੀਰ ਜੀ, ਅਸੀਂ ਬਾਬਾ ਦੀਪ ਸਿੰਘ ਦੇ ਲੜ ਲੱਗੇ ਹੋਏ ਆ। ਸਾਨੂੰ ਉਹਦੇ ਤੇ ਪੂਰਾ ਭਰੋਸਾ ਸੀਗਾ ਵੀ ਕੋਈ ਚਲੋ ਸਾਡੀ ਬਾਂਹ ਜ਼ਰੂਰ ਫੜੂਗਾ, ਪਰ ਬਹੁਤ ਸੰਸਥਾਵਾਂ ਆਈਆਂ ਤੇ ਪਰ ਮਹਾਂਪੁਰਖਾਂ ਤੋਂ ਬਿਨਾਂ, ਸਰਹਾਲੀ ਸਾਹਿਬ ਵੀ ਅਸੀਂ ਸੇਵਾ ਕਰਦੇ ਹਾਂ, ਸੋ ਮਹਾਂਪੁਰਖਾਂ ਤੋਂ ਬਿਨਾਂ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਹਜੇ ਤੱਕ। ਤੇ ਬਾਬਿਆਂ ਨੇ ਸਾਡੇ ਮੇਰੀਆਂ ਬੱਚੀਆਂ ਦੇ ਸਿਰ ਤੇ ਹੱਥ ਰੱਖਿਆ ਤੇ ਬਾਬਿਆਂ ਨੇ ਹੀ ਸਾਡਾ ਜੋ ਲੋੜੀਂਦਾ ਸਮਾਨ ਸੀ, ਬਾਬਾ ਹੀਰਾ ਸਿੰਘ ਜੀ ਸੇਵਾਦਾਰ ਨੇ ਇੱਥੇ ਸੁਲਤਾਨਪੁਰ ਸਰਹਾਲੀ ਸਾਹਿਬ ਵਾਲੇ, ਉਹਨਾਂ ਨੇ ਸਾਡਾ ਹੀ ਸਮਾਨ ਕਢਾਇਆ ਸੀਗਾ ਤੇ ਉਹਨਾਂ ਨੇ ਹੀ ਅੱਜ ਸਾਡੀ ਥਾਂ ਲੈ ਕੇ ਸਾਨੂੰ ਮਤਲਬ ਮਕਾਨ ਦੀ ਜਿਹੜੀ ਨੀਂਹ ਰਖਵਾਈ ਆ।
ਹੁਣ ਮਨ ਨੂੰ ਤਸੱਲੀ ਹੈ ਸੀ ਆਖਰਕਾਰ ਜਿਹੜਾ ਉਹ ਢਹਿ ਢੇਰੀ ਹੋ ਗਿਆ ਸੀ ਮਕਾਨ, ਹੁਣ ਬਣਨ ਦੇ ਕਿਨਾਰੇ ਦੇ ਉੱਪਰ ਹੈ, ਕੁਝ ਰਾਸ਼ੀ ਵੀ ਤੁਹਾਨੂੰ ਭੇਟ ਕੀਤੀ ਗਈ ਹੈ।
ਹਾਂਜੀ ਵੀਰ ਜੀ, ਬਹੁਤ ਹੁਣ ਸਾਨੂੰ ਸਕੂਨ ਦੀ ਥੋੜ੍ਹੀ ਜਿਹੀ ਤਸੱਲੀ ਹੋਈ ਆ ਵੀ ਚਲੋ ਜਿਹੋ ਜਿਹਾ ਵੀ ਮਰਜ਼ੀ ਆ, ਪਰ ਆਪਦਾ ਘਰ ਹੁਣ ਅਸੀਂ ਆਪਦੇ ਘਰੇ ਬੈਠ ਸਕਦੇ ਹਾਂ।
ਇਹ ਬੱਚੀ ਕਿੰਨੇ ਸਾਲ ਦੀ ਹੈ, ਕਿੰਨੇ ਕੁ ਮਹੀਨੇ ਦੀ ਬੱਚੀ ਹੈ ਇਹ?
ਇਹ ਹਜੇ 1 ਮਹੀਨੇ ਦੀ ਨਹੀਂ ਹੋਈ, 5 ਤਰੀਕ ਨੂੰ ਇਹਨੇ 1 ਮਹੀਨੇ ਦੀ ਹੋਣਾ। ਹਾਂਜੀ,
ਜਾਣੀ ਕਿ ਆਪਾਂ ਕਹਿ ਸਕਦੇ ਹਾਂ ਪਰਿਵਾਰ ਦੇ ਵਿੱਚ ਜੀ ਆਇਆ ਤਾਂ ਚੰਗੀ ਖੁਸ਼ਖਬਰੀ ਵੀ ਆਈ ਹੈ ਉੱਪਰ।
ਹਾਂਜੀ ਵੀਰ ਜੀ, ਚੰਗੀ ਖੁਸ਼ਖਬਰੀ ਵੀ ਆਈ ਆ। ਇਹਦੇ ਕਰਕੇ ਅੱਜ ਵੀਰ ਜੀ ਅੱਜ ਇੱਥੇ ਆ ਪਹੁੰਚੇ ਨੇ, ਸ਼ਾਇਦ ਇਹਦੇ ਕਰਮਾਂ ਦਾ ਕਰਕੇ ਇਹਨੇ ਆਉਣਾ ਸੀਗਾ ਤੇ ਵੀਰ ਜੀ ਨੇ ਮਿਲਣਾ ਸੀ ਇਹਨਾਂ ਨੂੰ।
ਚਲੋ
ਹਾਂਜੀ
ਚਲੋ ਚਲੋ, ਮੁਬਾਰਕਾਂ ਬਹੁਤ ਬਹੁਤ, ਤੁਹਾਡਾ ਜਿਹੜਾ ਘਰ ਬਣ ਚੁੱਕਿਆ, ਪਰਮਾਤਮਾ ਕਰੇ ਹੁਣ ਸੰਪੂਰਨ ਹੋਵੇ ਮਕਾਨ, ਦੁਬਾਰਾ ਫਿਰ ਅਸੀਂ ਆਵਾਂਗੇ ਤੁਹਾਡੇ ਕੋਲ।
ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ। ਹਾਂਜੀ ਹਾਂਜੀ ਵੀਰ ਜੀ, ਜ਼ਰੂਰ। ਹਾਂਜੀ।
ਸੋ ਬਿਲਕੁਲ ਇਹ ਸਨ ਪਰਿਵਾਰ ਜਿਨ੍ਹਾਂ ਨੇ ਖਾਸ ਤੌਰ ਤੇ ਇੱਕ ਬੱਚੀ ਵੀ ਉਹਨਾਂ ਦੇ ਨਾਲ ਹੈ, ਜਿਹੜੇ Mankirat Aulakh ਨੇ ਇਸ ਬੱਚੀ ਨੂੰ ਵੀ ਜਿਹੜਾ ਚੁੱਕਿਆ ਸੀ ਤੇ ਆਸ਼ੀਰਵਾਦ ਵੀ ਦਿੱਤਾ ਸੀ। ਉਹਨਾਂ ਕਿਹਾ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ, ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਇਸ ਘਰ ਨੂੰ ਜਿਹੜਾ ਸੰਪੂਰਨ ਕੀਤਾ ਜਾਵੇਗਾ। ਤਾਂ ਅੱਜ ਉਸ ਘਰ ਦਾ ਜਿਹੜਾ ਨੀਂਹ ਪੱਥਰ ਆ ਉਹ ਰੱਖਿਆ ਗਿਆ, ਕਿਉਂਕਿ ਪੰਜਾਬ ਦੇ ਵਿੱਚ ਅਨੇਕਾਂ ਘਰ ਜਿਹੜੇ ਨੇ ਉਹ ਇਸ ਕੁਦਰਤੀ ਆਫਤ ਦੇ ਦੌਰਾਨ ਜਿਹੜੇ ਢਹਿ ਢੇਰੀ ਹੋਏ, ਪਰ ਆਖਰਕਾਰ ਮਾਰ ਉਹਨਾਂ ਲੋਕਾਂ ਨੂੰ ਪਈ ਹੈ, ਗਰੀਬ ਲੋਕਾਂ ਨੂੰ ਪਈ ਹੈ, ਝੁੱਗੀ ਵਾਲਿਆਂ ਨੂੰ ਪਈ ਹੈ, ਜ਼ਮੀਨਾਂ ਖਤਮ ਹੋ ਗਈਆਂ। ਤਾਂ ਹੌਲੀ ਹੌਲੀ ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ, ਕਲਾਕਾਰਾਂ ਦੇ ਸਹਿਯੋਗ ਦੇ ਨਾਲ ਤੇ ਹੋਰ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਹੌਲੀ ਹੌਲੀ ਜਿਹੜਾ ਕਾਰਜ ਆ ਉਹ ਸੰਪੂਰਨ ਕੀਤਾ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਹੈ ਕਿ ਪੰਜਾਬ ਦੀ ਜਿਹੜੀ ਸਥਿਤੀ ਹੈ ਜਿਸ ਤਰ੍ਹਾਂ ਖਰਾਬ ਹੋ ਚੁੱਕੀ ਸੀ, ਤਾਂ ਮੁੜ ਜਿਹੜਾ ਪੰਜਾਬ ਆ ਉਹ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਸੋ ਬਿਲਕੁਲ ਪੰਜਾਬ ਦੇ ਵਿੱਚ ਲਗਾਤਾਰ ਜੇਕਰ ਗੱਲ ਕੀਤੀ ਜਾਵੇ ਤਾਂ ਮੁੜ ਵਸੇਵੇ ਦੇ ਲਈ ਜਿਹੜੀ ਹੈ ਉਹ ਮੁਹਿੰਮ ਹੈ ਲਗਾਤਾਰ ਚੱਲ ਰਹੀ ਹੈ। ਸੋ ਬਿਲਕੁਲ ਬੰਨ ਦੀ ਗੱਲ ਕੀਤੀ ਜਾਵੇ, ਕਿਉਂਕਿ ਸੁਲਤਾਨਪੁਰ ਇਲਾਕੇ ਦੇ ਵਿੱਚ ਜਿਹੜੀ ਇਹ ਕੁਦਰਤੀ ਆਫਤ ਦੀ ਜਿਹੜੀ ਮਾਰ ਪਈ ਹੈ, ਕਿਉਂਕਿ ਉੱਥੇ ਬੰਨ ਜਦੋਂ ਟੁੱਟਿਆ ਤਾਂ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਆ ਉਹ ਭਰ ਗਿਆ ਸੀ। ਤਾਂ ਬੰਨ ਨੂੰ ਪੱਕਾ ਕਰਨ ਦੇ ਲਈ ਜਿਹੜਾ ਇਹ ਵੀ ਲਗਾਤਾਰ ਜਿਹੜੀ ਸੇਵਾ ਉਹ ਜਾਰੀ ਹੈ। ਤਾਂ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਪੰਜਾਬ ਦੇ ਵਿੱਚ ਕੋਈ ਢੁਕਵਾਂ ਜਿਹੜਾ ਪ੍ਰਬੰਧ ਆ ਉਹ ਬੰਨਾਂ ਨੂੰ ਲੈ ਕੇ ਹੋਣਾ ਚਾਹੀਦਾ ਹੈ। ਬਾਕੀ ਜਦੋਂ ਕੋਈ ਹਰ ਸਾਲ ਉਦੋਂ ਮੌਸਮ 'ਚ ਤਬਦੀਲੀ ਆਉਂਦੀ ਹੈ, ਮੌਸਮ ਦੇ ਵਿੱਚ ਲਗਾਤਾਰ ਅਜਿਹੀ ਤਬਦੀਲੀ ਤੋਂ ਬਾਅਦ ਜਿਹੜੇ ਇਹਨਾਂ ਆਮ ਲੋਕਾਂ ਦਾ, ਆਮ ਕਿਸਾਨਾਂ ਦਾ ਜਦੋਂ ਨੁਕਸਾਨ ਹੁੰਦਾ ਤਾਂ ਕਿਤੇ ਨਾ ਕਿਤੇ ਜਿਹੜੇ ਉਹ ਵਿਚਾਰੇ ਲੋਕ ਨੇ, ਉਹ ਜਿਹੜੇ ਜਿਨ੍ਹਾਂ ਦੀਆਂ ਛੋਟੀਆਂ ਘੱਟ ਜ਼ਮੀਨਾਂ ਨੇ ਜਾਂ ਫਿਰ ਕੱਚੇ ਘਰ ਨੇ, ਉਹ ਢਹਿ ਢੇਰੀ ਹੋ ਜਾਂਦੇ ਨੇ, ਜ਼ਮੀਨਾਂ ਖਤਮ ਹੋ ਜਾਂਦੀਆਂ ਨੇ। ਤਾਂ ਪ੍ਰੋਪਰ ਸਰਕਾਰਾਂ ਨੂੰ ਉੱਚ ਪੱਧਰ ਤੇ ਇਸ ਦਾ ਜਿਹੜਾ ਕੰਮ ਹੈ ਉਹ ਕਰਨਾ ਚਾਹੀਦਾ, ਤਾਂ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਜਿਹੜੀ ਸਥਿਤੀ ਆ ਉਹ ਨਾ ਬਣ ਸਕੇ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਦੇ ਹਾਲਾਤ ਜਿਹੜੇ ਹੌਲੀ ਹੌਲੀ ਸੁਧਰ ਰਹੇ ਨੇ ਤਾਂ ਬਿਲਕੁਲ ਕਲੀਅਰ ਹੋ ਜਾਣਗੇ। ਉਹਨਾਂ ਲੋੜਵੰਦਾਂ ਦੀ ਜਿਹੜੀ ਮਦਦ ਆ, ਬੇਸ਼ੱਕ ਪੰਜਾਬ ਦੇ ਕਲਾਕਾਰ, ਸੰਤ ਮਹਾਂਪੁਰਸ਼, ਹੋਰ ਜਿਹੜੇ ਸੰਸਥਾਵਾਂ ਦੇ ਆਗੂ ਸਾਹਿਬਾਨ ਨੇ ਉਹ ਲਗਾਤਾਰ ਕਰ ਰਹੇ ਨੇ। ਸੋ ਸਾਨੂੰ ਵੀ ਜਿਹੜਾ ਇਸ ਜਗ੍ਹਾ ਤੇ ਜਾ ਕੇ ਵਿਸ਼ੇਸ਼ ਤੌਰ ਤੇ ਉਹਨਾਂ ਲੋਕਾਂ ਦੀ ਜਿਹੜੀ ਮਦਦ ਕਰਨੀ ਚਾਹੀਦੀ ਹੈ ਜਿਨ੍ਹਾਂ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜਾਂ ਫਿਰ ਇਸ ਹੜ੍ਹ ਦੇ ਵਿੱਚ ਜਿਹੜੇ ਨੇ ਕਿਤੇ ਨਾ ਕਿਤੇ ਉਹਨਾਂ ਦਾ ਘਰ ਬਾਰ ਜਿਹੜਾ ਸਾਰਾ ਰੁੜ ਚੁੱਕਿਆ, ਤਾਂ ਜੋ ਕਿ ਮੁੜ ਦੁਬਾਰਾ ਆਪਣੀ ਜ਼ਿੰਦਗੀ ਜਿਹੜੀ ਆ ਆਪਣੀ ਲੀਹਾਂ ਤੇ ਲੈ ਕੇ ਆ ਸਕਣ। ਸੋ ਉਮੀਦ ਕਰਦੇ ਹਾਂ ਕੱਲ ਇਸੇ ਸਮੇਂ ਪ੍ਰੋਗਰਾਮ Ajj De Mudde ਦੇ ਵਿੱਚ ਕਿਸੇ ਹੋਰ ਪੰਜਾਬ ਦੇ ਮੁੱਦੇ ਦੀ ਜਿਹੜੀ ਗੱਲਬਾਤ ਆ ਉਹ ਜ਼ਰੂਰ ਕਰਾਂਗੇ। ਹੁਣ ਮੈਨੂੰ ਯਾਨੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.